ਇਹ ਵੀਰ ਆਪਣੀ ਘਰ ਦੀ ਵਾਸਤੇ ਪਹਿਲੀ ਵਾਰੀ ਪੀਜ਼ਾ ਖਾਣ ਨੂੰ ਲੈ ਕੇ ਆਇਆ ਸੀ। ਅੱਗੇ ਇਸ ਵੀਡੀਓ ਨੂੰ ਵੇਖੋ ਕੀ ਹੋਇਆ। ਤੇ ਗਾਇਸ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੇਖੋ ਅੱਗੇ ਕੀ ਹੋਇਆ ਵੀਡੀਓ 'ਚ।
ਭਾਗਵਾਨੇ, ਆਹ ਦੇਖ, ਤੇਰੇ ਵਾਸਤੇ ਮੈਂ ਪੀਜ਼ਾ ਲੈ ਕੇ ਆਇਆ, ਪੂਰੇ 60 ਰੁਪਈਆਂ ਦਾ ਆਇਆ। ਅੱਧਾ ਆਪਾਂ ਅੱਜ ਖਾਵਾਂਗੇ, ਅੱਧਾ ਕੱਲ੍ਹ ਨੂੰ ਖਾਵਾਂਗੇ। ਮਿੱਠਾ ਬਹੁਤ ਹੁੰਦਾ ਇਹ।
ਵੇ ਆਹ ਕੀ ਗੰਦ ਮੰਦ ਖਾਂਦੇ ਰਹਿੰਦੇ ਹੋ? ਜੱਟਾਂ ਦੇ ਜਵਾਕ ਹੋ, ਦੁੱਧ ਪੀਆ ਕਰੋ, ਦਹੀਂ ਖਾਇਆ ਕਰੋ।
ਲੈ ਬੇਬੇ, ਫਿਰ ਕੀ ਹੋ ਗਿਆ? ਲੋਕ ਵੀ ਤਾਂ ਖਾਂਦੇ ਹੀ ਨੇ।
ਨਹੀਂ, ਲੋਕ ਖੂਹ 'ਚ ਛਾਲ ਮਾਰਨਗੇ, ਤੁਸੀਂ ਵੀ ਛਾਲ ਮਾਰੋਗੇ? ਜਾ ਭੱਜ ਕੇ ਮੈਨੂੰ ਮੂਲੀਆਂ ਪੱਟ ਕੇ ਲਿਆ ਕੇ ਦਿਓ, ਮੈਂ ਗੋਭੀ ਵਾਲੇ ਤੁਹਾਨੂੰ ਪਰੌਂਠੇ ਬਣਾ ਕੇ ਦਿਆਂ।
ਸਹੀ ਗੱਲ ਹੈ ਭਾਗਵਾਨੇ, ਬੇਬੇ ਨੇ ਤਾਂ ਆਪਣੀਆਂ ਅੱਖਾਂ ਖੋਲ੍ਹਤੀਆਂ। ਆ ਜਾ, ਆਪਾਂ ਮੂਲੀਆਂ ਪੱਟ ਕੇ ਲੈ ਕੇ ਆਉਂਦੇ ਆ। ਬੇਬੇ, ਆਹ ਤੂੰ ਕੂੜੇ 'ਚ ਸਿੱਟ ਦੀਂ।
ਜੀ ਆਪਾਂ ਮੂਲੀਆਂ ਪੱਟਣ ਤਾਂ ਆ ਗਏ ਆ, ਝੋਲਾ ਤਾਂ ਲੈ ਕੇ ਨਹੀਂ ਆਏ ਘਰੋਂ।
ਓਏ ਹਾਂ ਸੱਚ, ਆ ਜਾ ਆਪਾਂ ਝੋਲਾ ਲੈ ਕੇ ਆਈਏ।